ਪਸ਼ੂ ਦਾ ਥਣ ਛੋਟਾ ਹੋਣਾ ਜਾਂ ਪਸ਼ੂ ਦਾ ਲੇਵਾ ਟੇਢਾ ਹੋ ਜਾਣਾ, ਕਿਸਾਨ ਦੋਸਤੋ ਇਹ ਬਹੁਤ ਦਿੱਕਤ ਆਉਂਦੀ ਆ। ਪਸ਼ੂ ਦਾ ਜਿਹੜਾ ਕੀ ਥਣ ਥੋੜ੍ਹਾ ਜਿਹਾ ਛੋਟਾ ਹੋ ਗਿਆ, ਉਹਦੇ ਵਿੱਚ ਦਿੱਕਤ ਆ ਜਾਂਦੀ ਆ। ਪਸ਼ੂ ਸੇਲ ਵੀ ਕਰਨਾ ਆਪਾਂ ਤਾਂ ਵੀ ਸੇਲ ਉਹ ਘੱਟ ਕੇ ਹੁੰਦਾ ਹੈਗਾ, ਜਾਂ ਲੇਵਾ ਇੱਕ ਪਾਸਾ ਮਾੜਾ ਜਿਹਾ ਚੜ੍ਹ ਜਾਂਦਾ, ਇੱਕ ਪਾਸਾ ਥੱਲੇ ਹੁੰਦਾ, ਉਦੋਂ ਵੀ ਪਸ਼ੂ ਦੇ ਵਿੱਚ ਉਹ ਇੱਕ ਦਿੱਕਤ ਬਣ ਜਾਂਦੀ ਹੈ, ਇੱਕ ਨੁਕਸ ਬਣ ਜਾਂਦਾ ਜਾਣੀ ਦੀ। ਤੇ ਤੁਹਾਨੂੰ ਦੱਸਾਂਗੇ ਇਹ ਤੁਸੀਂ ਖੁਰਾਕਾਂ ਦੇ ਦਿਓ, ਪਸ਼ੂ ਸੂਣ ਵਾਲੇ ਨੂੰ ਵੀ ਦੇ ਸਕਦੇ ਹੋ, ਗੱਭਣ ਪਸ਼ੂ ਨੂੰ ਵੀ ਦੇ ਸਕਦੇ ਹੋ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਹਾਂ, ਬਣੇ ਰਹੋ ਵੀਡੀਓ ਦੇਖੋ ਐਂਡ ਤੱਕ। ਤੇ ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਕਿਸਾਨ ਦੋਸਤੋ ਇਹ ਵੀ ਚੀਜ਼ਾਂ ਜਿਹੜੀਆਂ ਤੁਹਾਨੂੰ ਪੰਸਾਰੀ ਤੋਂ ਹੀ ਮਿਲਣਗੀਆਂ ਤੇ ਤੁਸੀਂ ਲਿਆ ਕੇ ਇਹ ਪਸ਼ੂ ਨੂੰ ਦੇਣੀਆਂ। ਕੀ ਕੀ ਕਿਵੇਂ ਕਿਵੇਂ ਦੇਣੀਆਂ ਤੁਹਾਨੂੰ ਦੱਸਦੇ ਹਾਂ। ਜਿਵੇਂ ਕਿ ਆਪਾਂ ਇੱਕ ਤੇ ਲੈ ਲੈਣਾ ਆਪਾਂ ਦੇਸੀ ਘਿਓ ਦੋ ਸੌ ਗ੍ਰਾਮ, ਮਿਸਰੀ ਧਾਗੇ ਵਾਲੀ ਦੋ ਸੌ ਗ੍ਰਾਮ, ਕਾਲੀ ਮਿਰਚ ਵੀਹ ਗ੍ਰਾਮ, ਕਾਲਾ ਜੀਰਾ ਪੰਜਾਹ ਗ੍ਰਾਮ। ਇਹ ਚੀਜ਼ਾਂ ਤੁਸੀਂ ਕਿਸਾਨ ਦੋਸਤੋ ਚੰਗੀ ਤਰ੍ਹਾਂ ਪੀਸ ਲੈਣੀਆਂ, ਘਿਓ ਦੇ ਵਿੱਚ ਮਿਕਸ ਕਰਕੇ ਪਸ਼ੂ ਨੂੰ ਦੇਣੀਆਂ। ਇੱਕ ਦਿਨ ਦੀ ਖੁਰਾਕ ਆ ਇਹ। ਜਿਹੜਾ ਪਸ਼ੂ ਤੁਹਾਡਾ ਗੱਭਣ ਨਹੀਂ ਹਜੇ ਸੂਇਆ ਵਾ, ਸੱਜਰ ਸੂਇਆ ਵਾ ਜਾਂ ਸੂਣ ਵਾਲਾ ਹੈ, ਕਈ ਵਾਰ ਕੀ ਹੁੰਦਾ ਜੇ ਸੂਣ ਵਾਲਾ ਗੱਭਣਾ ਪਸ਼ੂ ਤਾਂ ਉਹਨੂੰ ਤੁਸੀਂ ਜੀਰਾ ਜਿਹੜਾ ਕਾਲਾ ਪੱਚੀ ਗ੍ਰਾਮ ਦੇਣਾ। ਜੇ ਸੂਇਆ ਵਾ, ਸੱਜਰ ਸੂਇਆ ਵਾ, ਹਜੇ ਗੱਭਣ ਨਹੀਂ ਹੋਇਆ, ਉਹਨੂੰ ਫਿਰ ਤੁਸੀਂ ਜੀਰਾ ਜਿਹੜਾ ਇਹ ਕਾਲਾ ਜੀਰਾ ਪੰਜਾਹ ਗ੍ਰਾਮ ਦੇ ਸਕਦੇ ਹੋ। ਇਹ ਗੱਲਾਂ ਧਿਆਨ ਦੇ ਵਿੱਚ ਰੱਖ ਕੇ ਦੇਣੀਆਂ ਤੁਸੀਂ। ਜਿਹੜਾ ਪਸ਼ੂ ਗੱਭਣ ਹੈ ਉਹਨੂੰ ਪੰਜਾਹ ਗ੍ਰਾਮ ਪੱਚੀ ਗ੍ਰਾਮ ਦੇਣਾ ਕਾਲਾ ਜੀਰਾ, ਜਿਹੜਾ ਨਹੀਂ ਗੱਭਣ ਉਹਨੂੰ ਪੰਜਾਹ ਗ੍ਰਾਮ ਕਾਲਾ ਜੀਰਾ ਦੇਣਾ। ਇਹ ਚੀਜ਼ਾਂ ਚੰਗੀ ਤਰ੍ਹਾਂ ਤੁਸੀਂ ਮਿਕਸ ਕਰਕੇ ਪਸ਼ੂ ਨੂੰ ਦੇਣੀਆਂ ਤੇ ਦੇਣ ਦੇ ਨਾਲ ਇਹ ਤੁਸੀਂ ਪੰਜ ਤੋਂ ਸੱਤ ਦਿਨ ਇਹ ਜਿੰਨਾ ਵੀ ਜੇ ਤੁਹਾਡੀ ਕਪੈਸਿਟੀ ਹੈ ਸੱਤ ਦਿਨ ਵਰਤ ਲਓਗੇ ਤਾਂ ਉਨਾ ਰਿਜ਼ਲਟ ਮਿਲ ਜੂ। ਜੇ ਚਾਰ ਦਿਨ ਵੀ ਪਾ ਦੋਗੇ ਨਾ, ਚਾਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਰਿਜ਼ਲਟ ਮਿਲਣਾ ਸਟਾਰਟ ਹੋ ਜੂ। ਜੇ ਥਣ ਛੋਟਾ, ਥਣ ਵੀ ਇੱਕੋ ਜਿਹੇ ਹੋ ਜਾਣਗੇ ਚਾਰੇ। ਜੇ ਲੇਵਾ ਮਾੜਾ ਮੋਟਾ ਟੇਢਾ ਗਾ ਤਾਂ ਉਹ ਲੇਵਾ ਵੀ ਸਹੀ ਹੋ ਜਾਊਗਾ। ਤੇ ਵੀਡੀਓ ਬਾਰ ਵਧੀਆ ਫਾਰਮੂਲਾ ਬਹੁਤ ਵਧੀਆ ਇਹ ਵਰਤ ਕੇ ਦੇਖਿਓ ਤੇ ਵੀਡੀਓ ਵੱਧ ਤੋਂ ਵੱਧ ਭਰਾਵਾਂ ਦੇ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।